ਠੀਕ ਹੈ, ਆਈ ਫੋਨ ਪੱਕਾ ਹੋਇਆ।
ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਦੇ ਸਾਡੇ ਸਾ- ਸਾਈਬਰ ਸੈੱਲ ਦੇ ਇੰਚਾਰਜ ਇੰਸਪੈਕਟਰ ਰਾਜਵੀਰ ਕੌਰ ਨੇ, ਉਹਨਾਂ ਨੇ ਸ਼੍ਰੀਮਤੀ ਹਰਕਮਲ ਕੌਰ ਏਡੀਸੀਪੀ ਹੈੱਡਕੁਆਟਰ, ਉਹਨਾਂ ਦੇ ਜਿਹੜੇ ਸੁਪਰਵਾਈਜ਼ਰੀ ਅਫਸਰ ਨੇ, ਤੇ ਸ਼੍ਰੀ ਮੰਡੇਰ ਸਾਹਿਬ ਸਾਡੇ ਡੀਸੀਪੀ ਇਨਵੈਸਟੀਗੇਸ਼ਨ ਨੇ, ਇਹਨਾਂ ਦੀ ਨਿਗਰਾਨੀ ਹੇਠ ਉਹਨਾਂ ਨੇ ਕੰਮ ਕਰਕੇ ਕਰੀਬ ਅਠੱਤਰ ਮੋਬਾਈਲਸ ਜਿਹੜੇ ਕਿ ਲੋਕਾਂ ਦੇ ਗੁੰਮੇ ਸੀਗੇ ਜਾਂ ਇੱਧਰ ਉੱਧਰ ਹੋਏ ਸੀਗੇ, ਉਹ ਸਾਰੇ ਟਰੇਸ ਕਰਕੇ ਬੜਾ ਵਧੀਆ ਉਹਨੇ ਡੈਡੀਕੇਸ਼ਨ ਨਾਲ, ਮਿਹਨਤ ਨਾਲ ਕੰਮ ਕਰਕੇ ਇੱਕ ਚੰਗਾ ਕੰਮ ਕੀਤਾ ਤੇ ਅੱਜ ਅਸੀਂ ਉਹ ਸਾਰੇ ਜਿਹੜੇ ਮੋਬਾਈਲਸ ਨੇ, ਉਹ ਜਿਨ੍ਹਾਂ ਜਿਨ੍ਹਾਂ ਦੇ ਮੋਬਾਈਲ ਆ, ਉਹਨਾਂ ਨੂੰ ਵਾਪਸ ਹੈਂਡਓਵਰ ਕਰ ਰਹੇ ਹਾਂ ਜੀ।
ਸਰ, ਕਿੰਨੇ ਟੋਟਲ ਕਿੰਨੇ ਮੋਬਾਈਲ ਹੈਗੇ?
ਅਠੱਤਰ ਅਠੱਤਰ ਜੀ, ਅਠੱਤਰ ਮੋਬਾਈਲ।
ਸਰ, ਸਿਟੀ ਦਿਹਾਤੀ ਦੋਨਾਂ ਦੇ?
ਸਾਡੇ ਕੋਲ ਕਮਿਸ਼ਨਰੇਟ ਅੰਮ੍ਰਿਤਸਰ ਦੇ, ਕਮਿਸ਼ਨਰੇਟ ਅੰਮ੍ਰਿਤਸਰ।
ਟੋਟਲ ਕੰਪਲੇਂਟਾਂ ਕਿੰਨੀਆਂ ਹੈਗੀਆਂ ਸੀ ਮੋਬਾਈਲ ਇਸ ਨਾਲ?
ਕੰਪਲੇਂਟਾਂ ਸਮੇਂ-ਸਮੇਂ ਮੁਤਾਬਕ ਆਉਂਦੀਆਂ ਨੇ, ਗਿਣਤੀ ਵੱਧਦੀ ਰਹਿੰਦੀ ਆ, ਪਰ ਇਹ ਅਠੱਤਰ ਜਿਹੜੇ ਹੈਗੇ ਸੀਗੇ, ਇਹ ਕੰਪੈਰੀਟਿਵਲੀ ਜਿੰਨੇ ਵੀ ਅਮ, ਜੋ ਜੋ ਟਰੇਸ ਹੋ ਪਾਏ ਨੇ, ਉਹ ਟਰੇਸ ਕਰਕੇ ਅਸੀਂ ਵਾਪਸ ਕਰ ਰਹੇ ਹਾਂ। ਜਿਹੜੀਆਂ ਬਾਕੀਆਂ ਸ਼ਿਕਾਇਤਾਂ ਨੇ, ਉਹ ਆਲਰੇਡੀ ਦਰਜ ਨੇ, ਉਹਨਾਂ ਤੇ ਸਾਡਾ ਜਿਹੜਾ ਸਾਈਬਰ ਵਿੰਗ ਆ।
ਸਰ, ਇਹ ਸਾਰੇ ਚੋਰੀ ਹੋਈ ਸੀ ਜਾਂ ਫਿਰ ਗੁੰਮਸ਼ੁਦਾ ਵੀ ਇਹਨਾਂ ਵਿੱਚ ਕਿ ਚੋਰੀ ਵੀ ਹੋਈ ਸੀ ਇਹਨਾਂ ਦੇ ਵਿੱਚ?
ਇਹ ਚੋਰੀ ਹੋਈ ਸੀ ਜੀ।
ਇਹ ਸਾਰੇ ਚੋਰੀ?
ਇਹ ਚੋਰੀ ਹੋਏ ਸੀ। ਸਾਡਾ ਜਦੋਂ ਤੋਂ ਥਾਣਾ ਸਾਈਬਰ ਸੈੱਲ ਬਣਿਆ, ਉਹਦੇ ਅਸੀਂ ਇੰਡੀਪੈਂਡੈਂਟ ਐਸਐਚਓ ਆ ਜਿਹੜੇ ਇੰਸਪੈਕਟਰ ਰਾਜਵੀਰ ਕੌਰ ਨੇ, ਉਹ ਲਾਏ ਨੇ। ਸਾਈਬਰ ਸੈੱਲ ਦੀਆਂ ਇਨਵੈਸਟੀਗੇਸ਼ਨ ਜਾਂ ਤਫਤੀਸ਼ਾਂ ਨੇ, ਉਹ ਸਾਰਾ ਜਿਹੜਾ ਬਾਕੀ ਦੀ ਪੁਲਿਸਿੰਗ ਨਾਲੋਂ ਡਿਫਰੈਂਟ ਹੋਇਆ। ਉਹਦੇ 'ਚ ਬੜੇ ਟ੍ਰੇਨਡ ਜਿਹੜੇ ਸਾਡੇ ਜਿਹੜੇ ਕਰਮਚਾਰੀ, ਜਿਹੜੇ ਕਿ ਇਸ ਕ੍ਰਾਈਮ ਨੂੰ ਡਿਟੈਕਟ ਕਰਨ ਦੇ ਮਾਹਰ ਨੇ, ਉਹਨਾਂ ਨੂੰ ਲਾ ਕੇ ਉਹਨਾਂ ਦੇ ਰਾਹੀਂ ਜਿਹੜੇ ਸਾਰੇ ਸਾਈਬਰ ਸੈੱਲਾਂ ਦੀ ਜਿਹੜੀ ਤਫਤੀਸ਼ ਕੀਤੀ, ਸਾਈਬਰ ਸੈੱਲ ਵੱਲੋਂ ਤਫਤੀਸ਼ ਕੀਤੀ ਗਈ ਆ, ਉਸ ਤਫਤੀਸ਼ ਦੇ ਦੌਰਾਨ ਹੀ ਜਿਹੜੇ ਸਾਰੇ ਇਹ ਜਿਹੜੇ ਸਾਈਬਰ ਜਿਹੜੇ ਮੋਬਾਈਲ ਨੇ, ਇਹ ਸਾਰੇ ਰਿਕਵਰ ਹੋਏ।
ਕਿੰਨੀ ਦੇਰ ਦੇ ਸਰ ਸਾਰੇ ਟਰੇਸ ਹੈਗੇ ਆ? ਮਤਲਬ ਕਿ ਕਿੰਨੀ ਦੇਰ ਚ ਟਰੇਸ ਕੀਤੇ ਸਾਲ ਦੀਆਂ
ਕੰਪਲੇਂਟਾਂ ਕਦੋਂ ਦੀਆਂ ਹੈਗੀਆਂ ਟ੍ਰੇਸ?
ਇਹ ਐਗਜ਼ੈਕਟਲੀ ਮਤਲਬ ਜਦੋਂ ਤੋਂ ਵੀ ਸਮੇਂ ਤੋਂ ਹੈਗਾ, ਹੋਪਫੁਲੀ ਇਹ ਪਿਛਲੇ ਪੰਜ ਸੱਤ ਮਹੀਨੇ ਦੀਆਂ ਹੈਗੀਆਂ ਨੇ। ਪੰਜ ਸੱਤ ਮਹੀਨੇ ਦੇ ਵਿੱਚ ਜਿੰਨੀਆਂ ਵੀ ਸ਼ਿਕਾਇਤਾਂ ਆਈਆਂ ਸੀ, ਉਹਨਾਂ ਦੇ ਅਸੀਂ ਜੋ ਪ੍ਰੋਸੈਸ ਹੁੰਦਾਗਾ, ਉਸ ਦੇ ਤਹਿਤ ਟੈਕਨੀਕਲੀ ਐਗਜ਼ਾਮਿਨ ਕਰਕੇ ਇਹਨਾਂ ਨੂੰ ਟ੍ਰੇਸ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਤੇ ਮਿਸਿੰਗ ਸਰ ਵਿੱਚ ਹੀ ਨੇ ਜੀ?
ਹਾਂਜੀ, ਮਿਸਿੰਗ ਮਿਸਿੰਗ।
ਸਰ, ਮੋਬਾਈਲ ਜਿਹੜੇ ਨੇ ਉਹ ਤੇ ਟਰੇਸ ਹੋ ਜਾਂਦੇ ਨੇ, ਜਿਹੜੇ ਹੋਰ ਸਾਈਬਰ ਕ੍ਰਾਈਮ ਹੋ ਰਹੇ ਨੇ ਉਹਨਾਂ ਵਾਸਤੇ ਪੁਲਿਸ ਕੀ ਕਰ ਰਹੀ ਹੈ ਸਰ? ਜਿਸ ਤਰ੍ਹਾਂ ਠੱਗੀਆਂ ਹੋ ਰਹੀਆਂ ਨੇ, ਆਨਲਾਈਨ ਠੱਗੀਆਂ ਜਾਂ
ਉਹ ਵੀ ਉਹ ਉਹ- ਉਹਦੇ ਉਹਦੇ ਬਾਰੇ ਵੀ ਲਗਾਤਾਰ ਆ ਜਿਹੜੀ ਉਹ ਇਨਵੈਸਟੀਗੇਸ਼ਨ ਜਾਰੀ ਆ। ਉਹ ਇਨਵੈਸਟੀਗੇਸ਼ਨ ਦੌਰਾਨ ਕਈ ਬੰਦੇ ਆਇਡੈਂਟੀਫਾਈ ਕਰਕੇ, ਉਹਨਾਂ ਦੇ ਪੈਸੇ ਉੱਥੇ ਫਰੀਜ਼ ਕਰਕੇ, ਉਹਨਾਂ ਦੇ ਖਿਲਾਫ ਜੋ ਕਾਨੂੰਨੀ ਕਾਰਵਾਈ ਆ ਕਰਕੇ, ਉਹ ਸਾਰਾ ਜੋ ਪ੍ਰੋਸੀਜਰਲ ਤਰੀਕਾ ਉਹ ਅਖਤਿਆਰ ਕਰਕੇ ਸਾਰੀ ਤਫਤੀਸ਼ ਕੀਤੀ ਜਾਂਦੀ ਆ।
ਮੁਲਾਜ਼ਮ ਵੀ ਕਾਫੀ ਸ਼ਿਕਾਰ ਹੋਏ ਠੱਗੀ ਦੇ, ਕਾਫੀ ਕੰਪਲੇਂਟਾਂ ਹੈਗੀਆਂ, ਮੁਲਾਜ਼ਮਾਂ ਵੀ ਹੈਗੀਆਂ ਨੇ ਤੇ
ਸਾਰੇ ਇਹ ਕਿਸੇ ਦਾ ਵੀ ਹੋਵੇ, ਭਾਵੇਂ ਕੋਈ ਪਬਲਿਕ ਦਾ ਹੈ, ਭਾਵੇਂ ਕਰਮਚਾਰੀਆਂ ਦਾ, ਕਿਸੇ ਦਾ ਵੀ ਕੋਈ ਜਿਹੜਾ ਕਿਸੇ ਨਾਲ ਕੋਈ ਕਿਸੇ ਕਿਸਮ ਦੀ ਇਦਾਂ ਦੀ ਸਾਈਬਰ ਦੀ ਮੋਬਾਈਲ ਫੋਨਸ ਤੇ ਕੋਈ ਇਦਾਂ ਦੀ ਠੱਗੀ ਹੁੰਦੀ ਆ। ਪਰ ਇੱਕ ਫਿਰ ਮੈਂ ਸਾਰਿਆਂ ਨੂੰ ਅਪੀਲ ਕਰਨਾ ਚਾਹੁੰਦਾ ਇਸ ਜ਼ਰੀਏ ਵੀ ਮੋਬਾਈਲਾਂ ਤੇ ਜਿਹੜਾ ਆਪਣਾ ਕੋਈ O T P ਆ ਜਾਂ ਕੋਈ ਹੋਰ ਆ, ਉਹ ਸਾਵਧਾਨੀ ਵਰਤਣੀ ਚਾਹੀਦੀ ਆ। ਲੋਕਾਂ ਘਰਾਂ 'ਚੋਂ ਬੈਠੇ ਆਪਣੇ ਮੋਬਾਈਲਾਂ ਤੋਂ ਜੇ ਸਾਈਬਰ ਕ੍ਰਾਈਮ ਅੱਜ ਕੱਲ੍ਹ ਬਹੁਤ ਐਕਟੀਵੇਟ ਨੇ, ਉਹ ਬਿਨਾਂ ਕਿਸੇ ਵੈਰੀਫਿਕੇਸ਼ਨ ਤੋਂ ਬਿਨਾਂ ਪੈਸੇ ਪਾ ਦਿੰਦੇ ਨੇ ਜਾਂ ਲਾਲਚ ਲਾਲਚ ਵਸ ਆ ਕੇ ਪੈਸੇ ਪਾ ਦਿੰਦੇ ਨੇ ਵੀ ਇੰਨੇ ਪੈਸੇ ਪਾ ਦੀ, ਇੰਨੇ ਦਿੰਦੇ, ਥੋੜਾ ਥੋੜਾ ਚਿਰ ਦਿੰਦੇ ਨੇ, ਮੁੜ ਕੇ ਦੁਬਾਰਾ ਫਿਰ ਉਹ ਸਾਰੇ ਪੈਸੇ ਉਹਨਾਂ ਦੇ ਜਿਹੜੇ ਚਲੇ ਜਾਂਦੇ ਨੇ। ਸੋ ਅਜਿਹੀਆਂ ਜਿਹੜੀਆਂ ਮੋਬਾਈਲ ਤੇ ਜਿਹੜੀਆਂ ਹੈਗੀਆਂ ਵਿਦਆਊਟ ਵੈਰੀਫਿਕੇਸ਼ਨ, ਵਿਦਆਊਟ ਆਪਣੀ ਤਸੱਲੀ ਤੋਂ ਬਿਨਾਂ ਇਦਾਂ ਦੀ ਨਾ ਕੋਈ ਨਾ ਕੋਈ ਗੇਮਾਂ ਖੇਡਣੀਆਂ ਚਾਹੀਦੀਆਂ, ਨਾ ਹੀ ਕੋਈ ਅਜਿਹੇ ਬੰਦਿਆਂ ਦੇ ਨਾਲ ਇਨਵੋਲਵ ਹੋਣਾ ਚਾਹੀਦਾ, ਤਾਂ ਕਿ ਜਿਹੜੇ ਕਿ ਕੱਲ੍ਹ ਨੂੰ ਠੱਗੀਆਂ ਮਾਰ
ਸਰ, ਮੋਸਟਲੀ ਜਿਹੜਾ ਸਾਈਬਰ ਦੇ ਉੱਤੇ ਕ੍ਰਾਈਮ ਹੋ ਰਿਹਾ, ਆਨਲਾਈਨ ਠੱਗੀ ਹੋ ਰਹੀ ਹੈ, ਉਹ ਹੋ ਰਹੀ ਹੈ ਬਿਜਲੀ ਦੇ ਬਿੱਲ ਨੂੰ ਲੈ ਕੇ ਵੀ ਤੁਹਾਡਾ ਕਨੈਕਸ਼ਨ ਕੱਟ ਦਿੱਤਾ ਜਾਏਗਾ, ਤੁਸੀਂ ਇੰਨੇ ਪੈਸੇ ਪਾਓ। ਉਹਦੇ ਤੇ ਜਿਹੜਾ ਇੱਕ ਮੇਰੇ ਹਿਸਾਬ ਦੇ ਨਾਲ ਪੁਲਿਸ ਨੂੰ ਜ਼ਿਆਦਾ ਕੰਮ ਕਰਨ ਦੀ ਲੋੜ ਹੈ ਕਿ ਬਹੁਤ ਜਾਣੇ ਇਹ ਦਿਨਾਂ ਦੇ ਵਿੱਚ ਸ਼ਿਕਾਰ ਹੋ ਗਏ ਇਸ ਚੀਜ਼ ਦਾ।
ਉਹ ਸਾਰਿਆਂ ਨੂੰ ਹੀ ਹਰ ਮਤਲਬ ਤਰੀਕੇ ਨਾਲ ਸੁਚੇਤ ਰਹਿਣ ਦੀ ਲੋੜ ਆ। ਸੁਚੇਤ ਰਹਿ ਕੇ, ਕਈ ਵਾਰੀ ਬੱਚੇ ਆ ਫੋਨ ਫੜ ਕੇ ਉਹ ਥੋੜਾ ਥੋੜਾ ਉਹ ਕੰਮ ਕਰਦੇ ਰਹਿੰਦੇ ਨੇ ਤੇ ਪਤਾ ਨਹੀਂ ਕਿੰਨੇ ਪੈਸੇ ਉਡਾ ਦਿੰਦੇ ਨੇ। ਸਾਡੇ ਸਿਆਣੇ ਬੰਦੇ ਵੀ ਲਾਲਚ ਵਸ ਹੋ ਕੇ ਲੱਗ ਜਾਂਦੇ ਨੇ। ਅਗਲਿਆਂ ਦਾ ਜਰੀਆ ਜਿਹੜੇ ਉਹ ਕ੍ਰਾਈਮ ਕ੍ਰਿਮੀਨਲ ਨੇ, ਉਹਨਾਂ ਨੇ ਕੋਈ ਨਾ ਕੋਈ ਕਿਸੇ ਨਾ ਕਿਸੇ ਤਰੀਕੇ ਨਾਲ ਉਹਨੂੰ ਇਨਵੋਲਵ ਕਰਕੇ ਉਸ ਠੱਗੀ ਮਾਰਨ ਦੀ ਕੋਸ਼ਿਸ਼ ਕਰਨੀ ਆ। ਸੋ ਸਾਨੂੰ ਸੁਚੇਤ ਰਹਿਣਾ ਚਾਹੀਦਾ ਜੀ।
ਸਰ, ਇਹ ਸਾਰੇ ਮੋਬਾਈਲ ਅੰਮ੍ਰਿਤਸਰ ਸ਼ਹਿਰ ਚੋਂ ਮਿਲੇ ਜਾਂ
ਹਾਂਜੀ, ਅੰਮ੍ਰਿਤਸਰ ਸ਼ਹਿਰ ਦੇ ਜੀ।
ਤੇ ਸਰ, ਜਿਸ ਤਰ੍ਹਾਂ
ਜਿਹੜੇ ਜਿਹੜੇ ਵਿਅਕਤੀ ਨੇ ਉਹ ਸਾਡੇ ਸ਼ਹਿਰ ਦੇ ਨੇ, ਜਿਹੜੀਆਂ ਸਾਡੇ ਕੋਲ ਸ਼ਿਕਾਇਤਾਂ ਆਈਆਂ। ਕੁਝ ਮੋਬਾਈਲ ਇਹ ਵੀ ਆ, ਇੱਥੋਂ ਕੋਈ ਚੋਰੀ ਕਰਕੇ ਗਾਂਹ ਉਹਨੇ ਦੁਕਾਨ ਤੇ ਵੇਚਿਆ, ਦੁਕਾਨ ਤੋਂ ਵੇਚ ਕੇ ਗਾਂਹ ਕੋਈ ਦੁਬਈ ਲੈ ਗਿਆ, ਕੋਈ ਬਾਹਰਲੇ ਦੇਸ਼ਾਂ 'ਚ ਲੈ ਗਏ, ਤੇ ਅਜਿਹੇ ਨੇ ਉਹੋ ਜਿਹੇ ਮੋਬਾਈਲ ਵੀ ਆ ਜਿਹੜੇ ਅਸੀਂ ਉੱਥੋਂ ਆਪਣੇ ਜਰੀਏ ਨਾਲ ਉਹ ਫਿਰ ਵਾਪਸ ਮੰਗਵਾ ਕੇ ਤੇ ਉਹਨਾਂ ਨੂੰ ਅੱਜ ਹੈਂਡਓਵਰ ਕਰ
ਜਿਹੜੇ ਚੋਰੀ ਦੇ ਮੋਬਾਈਲ ਖਰੀਦਦੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਸਰ?
ਉਹਨਾਂ ਨੂੰ ਪ੍ਰੋਪਰ ਉਹਦੀ ਆਥੈਂਟਿਸਿਟੀ, ਜੇ ਕਿਸੇ ਨੇ ਸੈਕੰਡ ਹੈਂਡ ਕੋਈ ਮੋਬਾਈਲ ਵਾਪਸ ਲੈਣਾ, ਉਹਦੇ ਨਾਲ ਉਹਨੂੰ ਬਿੱਲ ਡਿਮਾਂਡ ਕਰਨਾ ਚਾਹੀਦਾ, ਉਹਦਾ ਪ੍ਰੋਪਰ ਜਿਹੜਾ ਉਹਦਾ ਡੱਬਾ ਡਿਮਾਂਡ ਕਰਨਾ ਚਾਹੀਦਾ, ਉਹਦਾ ਮਾਲਕ ਦੀ ਆਥੈਂਟਿਸਿਟੀ ਦੇਖ ਕੇ ਹੀ ਵਾਪਸ ਲੈਣਾ ਚਾਹੀਦਾ।
ਨਹੀਂ ਸਰ, ਜਿਹੜੇ ਖਰੀਦਦੇ ਨੇ ਉਹਨਾਂ ਉਹਨਾਂ ਨੂੰ ਕਹਿ ਰਹੇ, ਜਿਹੜੇ ਖਰੀਦਦਾਰ ਨੇ, ਜਿਵੇਂ ਕਿ ਚੋਰੀ ਦਾ ਮੋਬਾਈਲ ਦੁਕਾਨਦਾਰ ਦੁਕਾਨਦਾਰ ਜਿਸ
ਸੇਮ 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 ਖਰੀਦਦਾਰ ਲਈ ਆ, ਜਿਹੜੇ ਦੁਕਾਨਦਾਰ ਉਹਨੂੰ ਉਹ ਤੋਂ ਡਿਮਾਂਡ ਕਰਨਾ ਚਾਹੀਦਾ ਵੀ ਉਹਦਾ ਓਰੀਜਨਲ ਬਿੱਲ ਕਿੱਥੇ ਆ, ਕਿਸੇ ਬਿੱਲ ਦੇ ਅਗੇਂਸਟ ਲਵੇ ਤੇ ਉਹ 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 ਆਪੇ ਦੁਕਾਨਦਾਰ ਦੀ ਜ਼ਿੰਮੇਵਾਰੀ ਹੈ ਉਹਦੇ ਨਾਲ ਪੁਰਾਣਾ ਓਰੀਜਨਲ ਬਿੱਲ ਜਦੋਂ ਉਹਨੇ ਕਿਸੇ ਤੋਂ ਲਿਆ ਹੋਣਾਗਾ, ਉਸ ਬਿੱਲ ਦੀ ਨਾਲ ਕਾਪੀ ਦੇ ਕੇ ਜਾਂ ਕੋਈ ਰਿਕਾਰਡ ਦੇ ਕੇ ਇਸ ਤਰੀਕੇ ਨਾਲ ਮੋਬਾਈਲ।
ਸਰ, ਉਹਦੇ ਤੇ ਵੀ ਅਹ, ਕਾਰਵਾਈ ਹੋਏਗੀ ਜਿਹੜਾ ਚੋਰੀ ਦੇ ਫੋਨ ਲਏਗਾ ਜੀ, ਜਿਹੜਾ ਦੁਕਾਨਦਾਰ ਕੋਈ ਲੈਂਦਾ?
ਹਾਂ, ਜਿਹਨੂੰ ਇਹ ਜਾਣਕਾਰੀ ਆ ਵੀ ਚੋਰੀ ਦਾ ਮੋਬਾਈਲ ਮੈਂ ਲੈ ਰਿਹਾ, ਉਹ ਡੈਫੀਨਿਟਲੀ ਉਹਦੇ ਵਿੱਚ ਗਿਲਟੀ ਹੈਗਾ, ਦੋਸ਼ੀ ਹੈ।
ਸਰ, ਜਿਸ ਤਰ੍ਹਾਂ ਅਠੱਤਰ ਮੋਬਾਈਲ ਬਰਾਮਦ ਹੋਇਆ, ਇਹਦੇ ਵਿੱਚ ਕੋਈ ਕਿਸੇ ਦੀ ਅਰੈਸਟ ਵੀ ਪਈ ਹੈ?